ਭਾਜਪਾ ਵੀ ਪਿੰਡਾਂ 'ਚ ਵੜਨ ਨਹੀਂ ਦਿੰਦੇ, ਅਕਾਲੀਆਂ ਦਾ ਹਾਲੇ ਹੈ ਨਹੀਂ ਕੁਛ, ਤੇ ਬਾਅਦ ਵਿੱਚ ਬਸ ਝਾੜੂ ਵਾਲੇ ਹੀ ਹੈ।
ਰੌਣਕ ਲਾ ਦੇਣੀ ਇਹ ਅਨਮੋਲ।
ਅੱਛਾ ਠੀਕ ਆ।
ਤੇ ਉਹਨੇ ਸਾਰੇ ਖਿੱਚ ਲੈਣੇ, ਅੱਗੇ ਭਗਵੰਤ ਮਾਨ ਖਿੱਚ ਕੇ ਲੈਣੇ ਤੇ ਉਹ ਕਿਉਂ ਨੇ ਖਿੱਚ ਲੈਣੇ।
ਝਾੜੂ ਬੁੜੀਆਂ ਦੇ ਕੰਮ ਵੀ ਆਉਂਦਾ, ਬੰਦੇ ਦੇ ਕੰਮ ਵੀ ਆਉਂਦਾ ਨਾ।
ਤੇ ਕਹਿੰਦੇ ਬੁੜੀਆਂ ਨੇ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ, ਧੋਖਾ ਕਰ ਗਿਆ ਬੁੜੀਆਂ ਨਾਲ।
ਉਹ ਵੀ ਆ ਜਾਊਗਾ ਥੋੜੇ ਚਿਰ ਤੱਕ।
ਹੋਈ ਆ ਗੱਲ ਤੁਹਾਡੀ ਭਗਵੰਤ ਮਾਨ ਸਾਹਿਬ?
ਨਹੀਂ ਨਹੀਂ, ਆ ਜਾਣਾ, ਆ ਹੀ ਜਾਣਾ।
ਕਿਰਾਏ ਮੁਕਤ ਕਰਨਾ ਤਾਂ ਸਹੀ ਹੈ, ਫਿਰ ਨਾਲ ਬੰਦਿਆਂ ਦਾ ਵੀ ਕਰਨਾ।
ਅੱਛਾ ਠੀਕ ਹੈ।
ਲੇਡੀਜ਼ ਔਰ ਜੈਂਟਸ ਦੋਵਾਂ ਦਾ ਕਿਰਾਇਆ ਸਾਰੀਆਂ ਬੱਸਾਂ ਦਾ ਹੋਵੇ। ਤੇ ਉਹ ਬੁੜੀਆਂ ਕਰੀਆਂ ਪੀਆਰਟੀਸੀ ਨੂੰ ਵੇਂਦੇ ਰਹੀਆਂ। ਇੱਕ ਮੈਂ ਇੱਕ ਬੁੜੀ ਬੈਠੀ ਹੈ, ਮੈਂ ਪੁੱਛਿਆ ਭਾਈ ਆਹ ਬੱਸ ਆ ਗਈ? ਨਹੀਂ, ਸਾਡੀ ਬੱਸ ਨਹੀਂ ਆਈ ਆਈ।
ਵੋਟ ਹੀ ਨਹੀਂ ਪਾਉਂਦਾ ਕਿਸੇ ਨੂੰ।
ਕਿਉਂ ਬਈ ਵੋਟ ਕਿਉਂ ਨਹੀਂ?
ਸਾਰੇ ਇੱਕੋ ਜਿਹੇ ਹੁੰਦੇ ਆ।
ਉਹ ਤੇ ਛੜੇ ਵਰਗੀ ਮੌਜ ਵੀ ਕੋਈ ਨਹੀਂ, ਪਰ ਜੇ ਬਿਮਾਰ ਹੋ ਰਹੇ ਫਿਰ ਕੋਈ ਪੁੱਛਦਾ ਨਹੀਂ।
ਨਹੀਂ ਨਹੀਂ, ਉਹ ਤਾਂ ਕਿਸਮਤ ਆ ਜਾਂਦੇ ਆ। ਮੋਦੀ ਵਰਗਾ ਅਗਲਾ ਸੱਤਰ ਅੱਸੀ ਸਾਲ ਤੁਰਿਆ ਫਿਰਦਾ ਹੁੰਦੇ ਆ, ਉਹ ਸਾਰਾ ਕੁਝ ਉਹਦੇ ਕੋਲੇ ਆ, ਬਸ ਮੌਜ ਕਰਦਾ ਕਿ ਨਹੀਂ ਛੜਾ ਜਾਂਦੇ ਆ।
ਰੋਡਾਂ ਨਾਲ ਆਹ ਇੱਥੇ ਕੀ ਲਿਖਿਆ ਸੀ?
ਅੱਗ ਨਹੀਂ।
ਰੋਡ ਲਿਖਿਆ ਸੀ?
ਨਹੀਂ, ਰੋਡ ਤੇ ਨਹੀਂ ਬਈ, ਰੋਡ ਲਿਖਿਆ।
ਰੋਡ ਲਿਖਿਆ ਸੀ। ਨਹੀਂ ਨਹੀਂ ਇਹ ਡੀ ਜੀ ਲਿਖਿਆ ਸੀ।
ਮਿੱਤਰੋ ਬਹੁਤ ਨਾ ਬਈ, ਗੌਰ ਨਾਲ ਦੇਖ ਲਈ।
ਨਹੀਂ, ਉਹ ਤਾਂ
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਲੋਕ ਸਭਾ ਚੋਣਾਂ ਇਸ ਵਕਤ ਸਰਗਰਮ ਹੈ, ਲੋਕਾਂ ਦੇ ਨਾਲ ਗੱਲਬਾਤ ਕਰਦੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਕੀ ਕੀ ਲੱਗਦਾ ਕਿਹਦੀ ਸਰਕਾਰ ਆਊਗੀ?
ਗੱਲ ਜੀ।
ਸਭ ਤੋਂ ਪਹਿਲਾ ਸਵਾਲ।
ਝਾੜੂ ਵਾਲੇ ਆਊ ਜੀ।
ਝਾੜੂ ਵਾਲੇ ਦੀ ਸਰਕਾਰ ਆਊਗੀ?
ਹਾਂਜੀ ਹਾਂਜੀ
ਜੀ। ਇਹ ਅਕਾਲੀ ਕਾਂਗਰਸੀਆਂ ਦਾ ਕੀ ਲੱਗਦਾ, ਕਿਉਂਕਿ ਅਕਾਲੀ ਦਲ ਵੀ ਕਹਿੰਦੇ ਆ ਇਸ ਵਾਰੀ ਮੱਲਾ ਮਾਰਾਂਗੇ ਅਸੀਂ।
ਭਾਜਪਾ ਵੀ ਪਿੰਡਾਂ 'ਚ ਵੜਨ ਨਹੀਂ ਦਿੰਦੇ, ਅਕਾਲੀਆਂ ਦਾ ਹਾਲੇ ਹੈ ਨਹੀਂ ਕੁਛ, ਤੇ ਬਾਅਦ ਵਿੱਚ ਬਸ ਝਾੜੂ ਵਾਲੇ ਹੀ ਹੈ।
ਠੀਕ ਹੈ।
ਹਾਂਜੀ।
ਇਹ ਜੇ ਪਹਿਲਾਂ ਵਾਲੇ ਐਮਪੀ ਦੀ ਗੱਲ ਕਰੀਏ, ਪਹਿਲਾਂ ਵਾਲੇ ਐਮਪੀ ਨੇ ਕੁਝ ਕੰਮ ਕੀਤਾ?
ਐਮਪੀ ਨੇ ਨਹੀਂ ਜੀ।
ਫਿਰ ਝਾੜੂ ਵਾਲੇ ਨੇ ਕੀ ਸੋਚ ਕੇ ਇਸ ਵਾਰੀ ਕਲਾਕਾਰ ਦਿੱਤਾ ਫਿਰ?
ਇਹਨਾਂ ਕੋਲ ਹੈ, ਦੂਜਿਆਂ ਪਾਰਟੀ ਕੋਲ ਕੁਛ ਨਹੀਂ, ਤੇ ਇਹਨੇ ਇਹਦੇ ਝਾੜੂ ਵਾਲੇ ਕਲਾਕਾਰ ਆ ਇਹਦੇ।
ਕਿਵੇਂ ਬਾਈ?
ਮੈਂ ਤਾਂ ਰੌਣਕ ਲਾ ਦੇਣੀ ਇਹ ਅਨਮੋਲ।
ਅੱਛਾ ਠੀਕ ਆ।
ਤੇ ਉਹਨੇ ਸਾਰੇ ਖਿੱਚ ਲੈਣੇ, ਅੱਗੇ ਭਗਵੰਤ ਮਾਨ ਖਿੱਚ ਕੇ ਲੈਣੇ ਤੇ ਉਹ ਕਿਉਂ ਨੇ ਖਿੱਚ ਲੈਣੇ।
ਬਾਬਾ ਜੀ ਕੀ ਕੀ ਲੱਗਦਾ ਕਿਹੜੀ ਸਰਕਾਰ ਆਊਗੀ?
ਮੈਂ ਤਾਂ ਪਹਿਲਾਂ ਹੀ ਝਾੜੂ ਵਾਲਿਆਂ ਤੋਂ ਪਾਉਣਾ, ਹੁਣ ਮੈਂ ਤਾਂ ਹੋਰ ਕਿਸੇ ਨੂੰ ਕਹਿੰਦਾ ਹੀ ਨਹੀਂ ਵੀ ਆਵੇ ਜਿੱਤੇ ਜਾਈ ਕੋਈ।
ਅੱਛਾ।
ਪਰ ਕਹਿੰਦੇ ਇਹਨਾਂ ਨੂੰ ਹੀ ਹੈ।
ਝਾੜੂ ਵਾਲੇ ਹੀ ਆਉਣਗੇ?
ਉਮੀਦ ਹੈ ਉਹਨਾਂ ਦੀ। ਹਾਂ।
ਅੱਛਾ ਠੀਕ ਹੈ। ਬਾਪੂ, ਇੱਕ ਬਹੁਤ ਲੋਕ ਝਾੜੂ ਨੂੰ ਮਾੜਾ ਵੀ ਕਹਿੰਦੇ, ਕਹਿੰਦੇ ਯਾਰ ਕਿ ਵੋਟ ਹੀ ਨਹੀਂ ਪਾਉਣੀ।
ਫਿਰ ਜਦੋਂ ਜਿਹੜੀ ਪਾਰਟੀ ਨੂੰ ਆਪ ਵੋਟ ਪਾਈ ਹੈ, ਅਸੀਂ ਕਿਉਂ ਮਾੜਾ ਕਹੀਏ ਜਦੋਂ ਵੋਟ ਪਾਉਣੇ ਆ? ਲੋਕ ਕਹੀ ਜਾਣ।
ਕਿਵੇਂ ਬਾਈ?
ਝਾੜੂ ਬੁੜੀਆਂ ਦੇ ਕੰਮ ਵੀ ਆਉਂਦਾ, ਬੰਦੇ ਦੇ ਕੰਮ ਵੀ ਆਉਂਦਾ ਨਾ।
ਤੇ ਕਹਿੰਦੇ ਬੁੜੀਆਂ ਨੇ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ, ਧੋਖਾ ਕਰ ਗਿਆ ਬੁੜੀਆਂ ਨਾਲ।
ਉਹ ਵੀ ਆ ਜਾਊਗਾ ਥੋੜੇ ਚਿਰ ਤੱਕ।
ਹੋਈ ਆ ਗੱਲ ਤੁਹਾਡੀ ਭਗਵੰਤ ਮਾਨ ਸਾਹਿਬ?
ਨਹੀਂ ਨਹੀਂ, ਆ ਜਾਣਾ, ਆ ਹੀ ਜਾਣਾ।
ਕਿਵੇਂ ਬਾਈ?
ਲਾਚੜ ਜਾਣਗੀਆਂ ਫਿਰ ਉਹ।
ਲਾਚੜ ਜਾਣਗੀਆਂ।
ਹੋਰ ਹਜ਼ਾਰ ਹਜ਼ਾਰ ਰੁਪਏ ਲੈ ਕੇ ਘਰੇ ਮਜ਼ਾ ਕਰਨਾ।
ਠੀਕ। ਇੱਧਰ ਦੀ ਇੱਧਰ ਦੀ ਆ ਕੇ ਗੱਲਬਾਤ ਕਰਦਾ ਮੈਂ, ਆ ਦੋ। ਹਾਂਜੀ ਬਾਬਾ, ਫਿਰ ਇਹ ਕੀ ਹੋਰ ਕੀ ਲੱਗਦਾ ਫਿਰ, ਕਾਂਗਰਸ ਵਾਲੇ ਕੁਝ ਮਾਰ ਸਕਦੇ ਆ ਬਾਜੀ, ਕੋਈ ਸੀਟ ਲੈ ਕੇ ਜਾ ਸਕਦੇ?
ਕੋਈ ਪਤਾ ਨਹੀਂ ਬੀਬੀ।
ਹੂੰ, ਝਾੜੂ ਵਾਲੇ ਪੱਕੇ ਆ।
ਨਹੀਂ ਨਹੀਂ, ਆਪਾਂ ਨੂੰ ਕੋਈ ਮੈਂ ਮੈਂ ਨਹੀਂ ਕਹਿੰਦਾ ਝਾੜੂ ਵਾਲੇ ਪੱਕੇ ਜਾਂ, ਆਪਾਂ ਨੂੰ ਪਤਾ ਨਹੀਂ ਕੋਈ।
ਆ ਬਈ ਇੱਕ ਵੋਟ ਘੱਟ ਗਈ ਤੁਹਾਡੇ ਕੰਨੀ।
ਲੈ ਜੇ ਯਾਰ।
ਇੱਥੇ ਰਹਿਣਾ ਸਾਨੂੰ ਤਾਂ ਕਿਤੇ ਇੱਥੋਂ ਨਾ ਖਾਵੇ ਸਾਨੂੰ।
ਇਹ ਤਾਸ਼ ਛੱਡ ਲੜਦਾ ਨਹੀਂ, ਤਾਸ਼ ਦੇ ਉੱਡ ਜਾਂਦਾ ਉਹਦੇ
ਸਾਨੂੰ ਕਿਸੇ ਸਰਕਾਰ ਨਾਲ ਕੋਈ ਮਤਲਬ ਜਿਹਾ ਹੈ ਨਹੀਂ ਜ਼ਿਆਦਾ।
ਆਪਦੇ ਨਜ਼ਾਰੇ
ਮਰਜ਼ੀ ਆ ਜੇ ਬਸ, ਟਾਈਮ ਪਾਸ ਹੋਈ ਜਾਂਦਾ। ਮਹਾਰਾਜ ਜੀ ਨੂੰ ਮਰਜ਼ੀ ਬਣਾਵੇ, ਜਿਹਦੀ ਕਿਸਮਤ ਚ ਹੋਏਗੀ ਉਹ ਬਣ ਜਾਊਗਾ।
ਤੁਸੀਂ ਇੱਥੇ ਸਾਰੀ ਦਿਹਾੜੀ ਬੱਸ ਸਟੈਂਡ ਕੋਲੇ ਬੈਠੇ ਰਹਿੰਦੇ ਆ, ਤੇ ਪੀਆਰਟੀਸੀ ਬੱਸਾਂ ਦਾ ਕਿਰਾਇਆ ਮੁਫਤ ਕੀਤਾ ਔਰਤਾਂ ਦਾ, ਕਿਵੇਂ ਲੱਗਦਾ, ਠੀਕ ਹੈ ਉਹ ਕੰਮ?
ਨਹੀਂ, ਉਹਨੂੰ ਕਹਿੰਦਾ ਚੜਾਉਂਦਾ ਤਾਂ ਕੋਈ ਹੈ ਨਹੀਂਗਾ ਉਹਨੂੰ। ਬੁੜੀਆਂ ਭਾਈ ਭਾਈ ਮਗਰਾਂ ਡਿੱਗ ਡਿੱਗ ਡਿੱਗਦੀਆਂ, ਕੋਈ ਕੋਈ ਗ- ਗ- ਬੱਸ ਕੋਈ ਚੜਾਉਂਦਾ ਹੈਗਾ ਨਾ, ਕੋਈ ਕਢਾਉਂਦਾ ਨਾ ਵਾਸਤਾ। ਇਹ ਗਲਤ ਕੀਤਾ ਹੈ, ਗਲਤ ਕੀਤਾ ਤਾਂ।
ਕੈਪਟਨ ਨੇ ਕੀਤਾ ਸੀ।
ਹਾਂ, ਬੁੜੀਆਂ ਵਾਸਤੇ ਕਰੀਆਂ ਵਾਸਤੇ।
ਕਿਵੇਂ ਬਾਈ?
ਕੈਪਟਨ ਨੇ ਕੀਤਾ ਸੀ, ਕੈਪਟਨ ਆਪ ਹਾਰ ਗਿਆ, ਹੁਣ ਜੋ ਮਰਜ਼ੀ ਹੋਈ ਜਾਵੇ।
ਠੀਕ ਹੈ। ਕਿਵੇਂ ਕਿਵੇਂ ਬਾਈ ਤੁਸੀਂ?
ਮੈਂ ਕਿਹਾ ਸਵਾਰੀਆਂ ਪੂਰੀਆਂ ਚੜਾਉਂਦੇ, ਸਵਾਰੀਆਂ ਰਹਿ ਜਾਂਦੀਆਂ ਥੱਲੇ, ਐ ਲਮਕਦੇ ਨੇ ਭੈਣ ਦੇ ਜਿਵੇਂ ਉਹਦੀ ਤੂੜੀ ਤਰ੍ਹਾਂ ਭਰੀ ਹੁੰਦੀ ਬੱਸ, ਤੇ ਜਾਂ ਐ ਭਜਾ ਕੇ ਤੇ ਅੱਗੋਂ ਦੀ ਕੱਢ ਦਿੰਦੇ ਨੇ ਬੱਸ, ਸਵਾਰੀਆਂ ਚੜਾਉਂਦੇ ਨੇ।
ਨਹੀਂ, ਕ- ਇਹ ਇਹ ਜਿਹੜਾ ਕਿਰਾਇਆ ਮੁਫਤ ਕਰਨਾ ਸਹੀ ਹੈ ਨਾ ਗਲਤ ਆ?
ਇਹ ਕਿਰਾਇਆ ਮੁਫਤ ਕਰਨਾ ਤਾਂ ਸਹੀ ਆ, ਫਿਰ ਨਾਲ ਬੰਦਿਆਂ ਦਾ ਵੀ ਕਰਨਾ।
ਅੱਛਾ, ਠੀਕ ਹੈ।
ਲੇਡੀਜ਼ ਔਰ ਜੈਂਟਸ ਦੋਵਾਂ ਦਾ ਕਿਰਾਇਆ ਸਾਰੀਆਂ ਬੱਸਾਂ ਦਾ ਹੋਵੇ। ਤੇ ਉਹ ਬੁੜੀਆਂ ਕਰੀਆਂ ਪੀਆਰਟੀਸੀ ਨੂੰ ਵੇਂਦੇ ਰਹੀਆਂ। ਇੱਕ ਮੈਂ ਇੱਕ ਬੁੜੀ ਬੈਠੀ ਮੈਂ ਪੁੱਛਿਆ, ਭਾਈ ਆ ਬੱਸ ਆ ਗਈ? ਨਹੀਂ, ਸਾਡੀ ਬੱਸ ਨਹੀਂ ਆਈ ਆਈ। ਉਹ ਕਹਿੰਦੀ ਸਾਡੀ ਬੱਸ ਨਹੀਂ ਆਈ ਆਈ। ਮਗ
ਤੂੰ ਤੂੰ ਪੁੱਛਿਆ ਨਹੀਂ ਤੁਹਾਡੀ ਬੱਸ ਕਿਹੜੀ ਆ?
ਮੈਂ ਉਹਨੂੰ ਪਤਾ ਹੀ ਰੋਡਵੇਜ਼ ਦੀ।
ਕੀ ਆ?
ਹਾਂ, ਰੋਡਵੇਜ਼ ਦੀ ਬੱਸ।
ਬਾਪੂ, ਇਹ ਇਹਦੇ ਨਾਲ ਜਿਹੜੇ ਵਿਆਹੇ ਵਰੇ ਬੰਦੇ ਆ ਉਹਨਾਂ ਨੂੰ ਔਖਾ ਨਹੀਂ ਹੋ ਗਿਆ, ਕਿਉਂਕਿ ਹੁਣ ਪਹਾੜਾਂ ਹੀ ਲੱਗਦਾ।
ਸਾਰੀਆਂ ਬੱਸਾਂ ਦਾ ਕਿਰਾਇਆ ਬੰਦ ਹੁੰਦਾ ਬੁੜੀਆਂ ਦਾ, ਫੇਰ ਠੀਕ ਸੀ, ਜਿਹਦੀ ਮਰਜ਼ੀ ਚੜ ਜਾਂਦੀ। ਉਹ ਇੱਕ ਨੂੰ ਉਡੀਕਦੇ ਨਹੀਂ, ਉਹ ਕੋਈ ਚੜਾਉਂਦਾ ਕੋਈ ਨਹੀਂ ਚੜਾਉਂਦਾ।
ਬਾਪੂ ਜੀ, ਕਿਰਾਇਆ ਮੁਫਤ ਹੋਣ ਨਾਲ ਔਖੇ ਨਹੀਂ ਬੰਦੇ ਥੋੜੇ ਜਿਹੇ? ਕਹਿੰਦੇ ਰੁੱਸ ਕੇ ਪੇਕੀ ਚੱਲ ਜਾਂਦੀਆਂ।
ਨਹੀਂ, ਆਪਾਂ ਨੂੰ ਇਹ ਇਹ ਕੋਈ ਜਿਹਨੇ ਹੁਣ ਰੁੱਸਣਾ ਤੂੰ ਹੀ ਰੁੱਸ ਜਾਣਾ ਨੇ,
ਠੀਕ ਹੈ।
ਕਿਰਾਏ ਪਿੱਛੇ ਨਹੀਂ ਰੋਕਦੀਆਂ।
ਠੀਕ ਹੈ। ਅੱਗੇ ਅ- ਅੱਗੇ ਕਹਿੰਦੇ ਨੇ ਕਿਰਾਇਆ ਦੇ ਦੇ ਮੈਂ ਪੇਕੀ ਜਾਣਾ।
ਨਹੀਂ ਨਹੀਂ, ਹੁਣ ਤਾਂ ਨਹੀਂ, ਹੁਣ ਨਹੀਂ ਕੋਈ ਫਰਕ ਪੈਂਦਾ। ਪਿੰਡਾਂ ਨੂੰ ਬੱਸਾਂ ਜਾਂਦੀਆਂ ਨਹੀਂ ਉਹ ਪੇੜ, ਜਿਹੜੀਆਂ ਕਿਰਾਏ ਦੀਆਂ ਮੁਫਤ ਵਾਲੀਆਂ ਬੱਸਾਂ ਪਿੰਡਾਂ ਜਾਂਦੀਆਂ ਨਹੀਂ ਉਹ।
ਠੀਕ ਹੈ। ਉਧਰ ਆ ਜਾਓ, ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ। ਆਹ, ਬਾਈ ਕਿਵੇਂ ਆ, ਵੋਟ ਬਣੀ ਆ? ਵੋਟ ਬਣੀ ਆ ਬ- ਬਾਈ, ਕੀ ਲੱਗਦਾ ਕਿਹਦੀ ਸਰਕਾਰ ਆਊ?
ਬਾਈ ਮੈਂ ਵੋਟ ਹੀ ਨਹੀਂ ਪਾਉਂਦਾ ਕਿਸੇ ਨੂੰ।
ਕਿਉਂ ਬਈ, ਵੋਟ ਕਿਉਂ ਨਹੀਂ?
ਸਾਰੇ ਇੱਕੋ ਜਿਹੇ ਹੁੰਦੇ ਆ।
ਸਾਰੇ ਇੱਕੋ ਜਿਹੇ ਆ।
ਭਾਈ ਛੜਾ ਸਤਨਾਮ ਮੋਦੀ ਦਾ ਬੰਦਾ ਹੀ ਆ।
ਮੋਦੀ ਦਾ ਬੰਦਾ।
ਇਹ ਕਹਿੰਦੇ ਬਈ ਮੋਦੀ ਦਾ ਬੰਦਾ।
ਨਹੀਂ ਨਹੀਂ, ਮੋਦੀ ਆਪਾਂ ਵੋਟ ਹੀ ਨਹੀਂ ਪਾਉਂਦੇ ਬਾਈ ਕਿਸੇ ਨੂੰ। ਸਾਰੇ ਇੱਕੋ ਜਿਹੇ।
ਕਰੀ ਜਾਂਦੇ। ਮੈਂ ਕਿਹਾ ਉਹ ਛੜਾ ਦਾ ਵੀ ਛੜਾ, ਕਹਿੰਦਾ ਉਹ ਨਹੀਂ ਖਾਂਦਾ ਯਾਰ ਸੰਧਿਆ ਬਈ ਉਹਨੇ ਖਾਣਾ ਕੀ ਆ।
ਬਾਈ ਉਹ ਛੜਾ ਕਹਿੰਦੇ ਲੈਂਦਾ ਵੀ ਨਹੀਂ ਜਾ ਰਹੇ ਆ ਹੈ ਬਾਈ?
ਪਹਿਲਾਂ ਲੈਂਦਾ।
ਇਹ ਕਿਸਮਤ ਆ ਉਹਦੀ।
ਬਾਈ ਦੁੱਖ ਬਾਈ ਦੁੱਖ ਕੀ ਹੁੰਦਾ ਛੜੇ ਦਾ ਯਾਰ?
ਹੁੰਦਾ ਕੋਈ ਨਹੀਂ, ਮੌਜ ਆ, ਵਧੀਆ ਹੁੰਦੇ ਆ, ਖਾਈਦਾ ਪੀਦਾ।
ਦੱਸ ਦੇ ਦੁੱਖ।
ਨਾ, ਕੋਈ ਦੁੱਖ ਨਹੀਂ ਹੁੰਦੇ ਆ, ਐਸ਼ ਕਰੀਦੀ ਆ ਭਰਾਵਾ।
ਇਕੱਲਾ ਹੀ ਰਹਿਣਾ ਹੈ।
ਕਿਵੇਂ ਬਾਈ?
ਰਜਾਈ ਇਕੱਲੇ ਕੋਲ ਹੀ ਰਹਿਣੀ ਹੈ।
ਹੁਣ ਤਾਂ ਨਹੀਂ ਨਹੀਂ ਹੁਣ ਤਾਂ ਗਰਮੀ ਆ ਗਈ।
ਫੇਰ ਵੀ ਇਕੱਲੇ ਕੋਲ ਹੀ ਰਹਿਣਾ, ਟੋਟਾ ਰਹਿਣਾ, ਟੋਟਾ ਗਰਮੀ ਇਕੱਲੇ ਕੋਲ ਰਹਿਣਾ ਇਹਦੇ ਕੋਲੇ।
ਬਾਈ ਸੱਚੀ ਛੜੇ ਹੋ ਕੇ ਜਾਣ ਕੇ ਝੇੜ ਕਰ?
ਛੜੇ ਛੜੇ ਬਈ।
ਕਹਿੰਦੇ ਯਾਰ ਜ- ਉਹ ਤੇ ਛੜੇ ਵਰਗੀ ਮੌਜ ਵੀ ਕੋਈ ਨਹੀਂ, ਪਰ ਜੇ ਬਿਮਾਰ ਹੋ ਰਹੇ ਫਿਰ ਕੋਈ ਪੁੱਛਦਾ ਨਹੀਂ।
ਨਹੀਂ ਨਹੀਂ, ਉਹ ਤਾਂ ਕਿਸਮਤ ਆ ਜਾਂਦੇ ਆ। ਮੋਦੀ ਵਰਗਾ ਅਗਲਾ ਸੱਤਰ ਅੱਸੀ ਸਾਲ ਤੁਰਿਆ ਫਿਰਦਾ ਹੁੰਦੇ ਆ, ਉਹ ਸਾਰਾ ਕੁਝ ਉਹਦੇ ਕੋਲੇ ਆ, ਬਸ ਮੌਜ ਕਰਦਾ ਕਿ ਨਹੀਂ ਛੜਾ ਜਾਂਦੇ ਆ।
ਤੁਹਾਡੇ ਕੋਲੇ ਹੈਗਾ ਕੁਛ?
ਆਪਣੇ ਕੋਲ ਸਾਰਾ ਕੁਝ ਆਂਦੇ ਆ, ਤਾਂ ਹੀ ਤਾਂ ਤਾਂ ਹੀ ਤੁਰੇ ਫਿਰਦੇ ਆ।
ਠੀਕ ਹੈ।
ਬਾਬਾ ਜੀ, ਫਿਰ ਜ਼ਿੰਦਗੀ ਕਿਵੇਂ ਲੰਘਦੀ ਆ?
ਵਧੀਆ ਲੰਘਦੀ ਹੈ, ਮੌਜ ਮੌਜ ਕਰਦੇ ਆ।
ਹੂੰ, ਕਿੰਨੇ ਵਜੇ ਆ ਜਾਂਦੇ ਹੋ
ਕਿੱਥੇ? ਇੱਥੇ ਹੁਣੇ ਆਏ ਆ, ਬਸ ਪੰਜ ਸੱਤ ਮਿੰਟ ਹੀ ਲਾਉਣੇ ਆ।
ਪੰਜ ਸੱਤ ਮਿੰਟ ਹੀ ਪੈਣਾ।
ਹੋਰ।
ਠੀਕ ਹੈ। ਤੇ ਆਏ ਆਏ ਦੱਸੋ ਵੀ ਇੱਥੇ ਫਿਰ ਕਾਹਦੇ ਵਾਸਤੇ ਬੈਠੇ ਹੋ? ਕੱਲ ਤਾਸ਼ ਖੇਡਣ ਵਾਸਤੇ?
ਨਹੀਂ ਨਹੀਂ, ਮਨ ਪਰਚਾਵਾ ਬਸ।
ਕੀ ਕੀ ਹੁੰਦਾ ਮਨ ਪਰਚਾਵੇ?
ਆਹ ਤਾਸ਼ ਖੇਡੀ ਜਾਂਦੇ ਬੈਠੇ ਆ। ਘਰੇ ਘਰੇ ਬੰਦਾ ਬੋਰ ਹੋ ਜਾਂਦਾ।
ਘਰੇ ਮੈਂ ਮੈਂ ਤਾਂ ਸੁਣਿਆ ਕਹਿੰਦੇ ਘਰੇ ਬਾਹਲਾ ਜੀ ਲੱਗਦਾ ਬੰਦੇ।
ਨਹੀਂ ਨਹੀਂ ਨਹੀਂ।
ਅੱਛਾ ਠੀਕ ਹੈ, ਤੁਹਾਡਾ ਨਹੀਂ ਲੱਗਦਾ?
ਉਹ ਦੱਸੋ ਕਿਹੜਾ ਬੰਦਾ ਘਰੇ ਬਾਹਰ, ਸਾਰੇ ਬੰਦੇ ਹੀ ਬੈਠੇ ਫਿਰਦੇ ਆ, ਬੁੱਢੀ ਕੋਈ ਫਿਰਦੀ ਬਾਹਰ?
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਦਾ ਘਰੇ ਤੇ ਬੰਦਾ ਬਾਹਰ।
ਅੱਛਾ ਠੀਕ ਹਾਂ। ਤੇ ਬਾਪੂ ਜੀ, ਬੇਬੇ ਨਹੀਂ ਲੜਦੀ? ਕਹਿੰਦੀ ਹੋਊਗੀ ਮੇਰੇ ਕੋਲੇ ਬਹਿ ਗੱਲਾਂ ਬਾਤਾਂ ਕਰੀਏ।
ਹੈ ਨਹੀਂ।
ਹੈ ਨਹੀਂ?
ਨਹੀਂ।
ਅੱਛਾ ਠੀਕ। ਇਹ ਇਹਨਾਂ ਤੋਂ ਕਿਸੇ ਦੀ ਹੈਗੀ ਆ?
ਇਹਨਾਂ ਸਾਰਿਆਂ ਦੀਆਂ, ਸਾਰਿਆਂ ਦੀਆਂ।
ਸਾਡੀਆਂ ਨਾ ਬੋਰ।
ਬਾਈ ਤੁਹਾਡੀ ਵੀ ਕਹਿੰਦੀ
ਮਿਲਦੀਆਂ ਬਾਈ।
ਤੁਹਾਡੀ ਨਹੀਂ ਕਹਿੰਦੀ ਘਰੇ ਰਹੋ?
ਹੈ?
ਤੁਹਾਡੀ ਨਹੀਂ ਕਹਿੰਦੀ ਘਰੇ ਰਹੋ?
ਕਹਿੰਦੀ ਹੁੰਦੀ ਸੀ ਯਾਰ, ਕਮਾਈ ਜੋਗੇ ਤਾਂ ਕਰ ਲਈਏ, ਰੋਟੀ ਵੀ ਖਾਣੀ ਹੈ।
ਬਾਈ ਖੇਡੀ ਤਾਂ ਜੰਨੇ ਕੀ ਕਮਾਈ ਆ?
ਮੇਰਾ ਹੀ ਆਈ।
ਬਸ ਉਹ ਯਾਰ ਉਹ ਆ ਪਈ ਆ ਹੈ ਬਈ, ਪਹਿਲਾਂ ਪਿਆ।
ਗੱਲ
ਖੇਡੀ ਖੇਡੀ ਤਾਂ ਜੰਨੇ ਕੀ ਕਮਾਈ ਆ?
ਤਾਂ ਤਾਂ ਮਨ ਕਰਿਆ ਵਾ, ਉਹ ਰਾਤ ਦੀਆਂ ਉਹਨੇ ਪਈਆਂ ਪਈਆਂ ਨੇ ਲੈ ਜਾਂਦੀਆਂ, ਇੱਥੇ ਹੁਣ ਕਿ ਭੱਲੇ ਆਈਦਾ ਸਾਰਾ ਕੁਝ।
ਇੱਕ ਕੋਟ ਦੇ ਬਣਦੇ।
ਬਾਈ ਤੁਸੀਂ ਛੜੇ ਹੋ, ਇਹ ਦੱਸੋ ਵੀ ਇਹ ਦੁੱਖ ਸੁੱਖ ਕਰਦੇ ਹੋਣਗੇ, ਕੁੱਟ ਕਿਹਦੇ ਸਭ ਤੋਂ ਵੱਧ ਪੈਂਦੀ ਆ?
ਹੈ ਵਿਆਹੇ ਬੰਦੇ ਤੇ ਪੈਂਦੀ ਜਾਂਦੇ ਆ, ਛੜੇ ਨੇ ਕੱਢ ਦਿੰਦੇ, ਕਹਿੰਦੇ ਜਾ ਘਰੋਂ ਬਾਹਰ।
ਘਰੋਂ ਕੁੱਟ। ਠੀਕ ਆ ਬਾਈ, ਸੱਚੀ ਗੱਲ ਆ, ਆਏ ਘਰੋਂ ਕੱਢਦੇ ਹੋ?
ਹਾਂ ਬਈ ਹਾਂ, ਵਿਆਹ ਤੇ ਪੈਂਦੇ ਜ਼ਰੂਰ ਆ, ਵਿਆਹ ਰਹਿੰਦਾ, ਵਿਆਹ ਇਹਨਾਂ ਤੋਂ ਵਧੀਆ ਰਹਿੰਦਾ।
ਠੀਕ ਆ।
ਹਾਂ।
ਤੁਸੀਂ ਦੱਸੋ ਫਾਇਦੇ ਤੇ ਨੁਕਸਾਨ ਕੀ ਆ ਛੜੇ ਦੇ?
ਸ਼ਹਿਰ ਦਾ ਨੁਕਸਾਨ ਬੁੱਢੇ ਵੀਰੇ ਆ, ਬੁੱਢੇ ਵੀਰੇ ਵੀ ਬਹੁਤ ਔਖਾ ਹੁੰਦਾ ਹੈ।
ਅੱਛਾ ਠੀਕ ਹੈ।
ਹਾਂ, ਤੇ ਵਿਆਹ ਤਾਂ ਸਦਾ ਹੀ ਸੌਖਾ ਰਹਿੰਦਾ।
ਸੌਖਾ ਹੀ ਆ, ਉਹ ਤੋਂ ਪਹਿਲਾਂ ਸੌਖਾ ਹੀ ਆ।
ਗਦੀ ਫਿਰ ਦੇਸ਼ ਨੂੰ ਅੱਗੇ ਲਈ ਬੈਠਾ ਜਾਂਦੇ ਆ ਮੋਦੀ।
ਤੇ ਬਾਈ ਤੂੰ ਤੂੰ- ਤੁਸੀਂ ਨਹੀਂ ਸੋਚਿਆ ਕਿਵੇਂ ਬਾਈ?
ਮੈਂ ਕਿਹਾ ਇੱਕ ਦੋ ਜਵਾਕ ਜੰਮ ਲਵੇ ਤੇ ਉਦੋਂ ਬਾਅਦ ਕੁਛ ਨਹੀਂ ਪੈਂਦਾ, ਜੇ ਤੈਨੂੰ ਮਰਜ਼ੀ ਤੁਰਿਆ ਫਿਰ।
ਬਈ ਇਹ- ਇੱਕ ਗੱਲ ਹੋਰ, ਤੁ- ਤੁਹਾਡਾ ਨਹੀਂ ਜੀ ਕਰਦਾ ਮੋਦੀ ਵਾਂਗੂ ਇਲੈਕਸ਼ਨ ਲੜਨ ਨੂੰ?
ਆ ਸਮਾਂ ਆਇਆ ਫਿਰ ਉਹ ਸਾਰਾ ਕੁਝ ਹੋ ਜਾਊਗਾ, ਸਮੇਂ ਦੀ ਖੇਡ ਆ।
ਉਹ ਹੋ ਸਕਦਾ ਐਮਪੀ ਦੇ ਕਾਗਜ਼ ਭਰ ਸਕਦੇ ਹੋ?
ਭਾਲ ਕੀ ਬਸ, ਸਮੇਂ ਦਾ ਕੀ ਪਤਾ ਹੁੰਦੇ, ਮੋਦੀ ਬਣਿਆ ਹੀ ਆ।
ਅੱਛਾ ਠੀਕ
ਉਹ ਵੀ ਗੱਲ ਝਾੜੂ ਮਾਰਦਾ ਰਿਹਾ ਕਹਿੰਦੇ ਆ।
ਐ ਕਰਦੇ ਰਹਿੰਦੇ ਆ।
ਕਿਵੇਂ ਬਈ?
ਪੈਸਾ ਕਿਸੇ ਪਾਸੇ ਲੈ ਲਾ ਪੰਗਾ, ਐਮਐਲਏ ਦੇ ਐਤਕੀ ਰੱਖਿਆ ਕਿਹਾ ਸੀ।
ਭਾਜਪਾ ਦੇ ਮੁਕਾਬਲੇ 'ਚ ਕੋਈ ਪਾਰਟੀ ਹੈ ਨਹੀਂ ਇੰਨੀ ਲੱਗਦੀ, ਉਹ ਬੰਦੇ ਸਾਰੇ ਅੱਡ ਅੱਡ ਜੇ ਆ।
ਉਹ ਕਿਸੇ ਮਨ ਦਾ ਕੀ ਪਤਾ ਹੈ?
ਪਤਾ
ਮਨ ਦਾ ਕੋਈ ਪਤਾ ਨਹੀਂ ਕਿੱਧਰ ਵੋਟ ਪਾਉਣੀ ਗੱਲ।
ਇਹ ਤਾਂ ਹੈਗਾ।
ਲੋਕਾਂ ਦਾ ਨਹੀਂ ਪਤਾ ਕਿਹਨੂੰ ਵੋਟ ਪਾਉਣੀ ਕਿਹਨੂੰ ਨਹੀਂ।
ਪੰਜਾਂ ਬਾਅਦ ਮੈਂ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗਣਾ।
ਵੀ ਕੌਣ ਜ਼ਿਆਦਾ, ਕੌਣ ਹਾਰਦਾ।
ਓਕੇ, ਸ਼ੁਕਰੀਆ ਬਾਬਾ ਜੀ ਬਹੁਤ ਬਹੁਤ। ਤਾਂ ਦੋਸਤੋ, ਕਿਵੇਂ ਬਈ?
ਰੋਡਾਂ ਨਾਲ ਆਹ ਇੱਥੇ ਕੀ ਲਿਖਿਆ ਸੀ?
ਅੱਗ ਨਹੀਂ।
ਰੋਡਾ ਲਿਖਿਆ ਸੀ?
ਨਹੀਂ, ਰੋਡ ਨਹੀਂ ਬਈ, ਰੋਡ ਲਿਖਿਆ।
ਰੋਡ ਲਿਖਿਆ ਸੀ। ਨਹੀਂ ਨਹੀਂ।
ਤਾਂ ਮਿੱਤਰੋ ਬਹੁਤ ਲੈ ਬਈ, ਗੌਰ ਨਾਲ ਵੇਖ ਲਈ।
ਇਹ ਡੀ ਜੀ ਲਿਖਿਆ ਸੀ। ਨਹੀਂ, ਉਹ ਤਾਂ
ਹੈ ਡੀ। ਇਹ ਮਿੱਤਰੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਹਾਸਾ ਖੇਡਾ ਬਹੁਤ ਹੈ। ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਇਹ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਸ਼ੇਅਰ ਕਰੋ ਜੇ, ਕਿਉਂਕਿ ਜ਼ਿੰਦਗੀ ਦੇ ਤਜਰਬੇ ਦੇ ਨਾਲ ਹੀ ਜ਼ਿੰਦਗੀ ਚੱਲਦੀ ਹੈ। ਇਹਨਾਂ ਦਾ ਤਜਰਬਾ ਬਹੁਤ ਵੱਡਾ। ਸਤਿ ਸ਼੍ਰੀ ਅਕਾਲ ਜੀ।